ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ। ਹੋਰ ਕਿੱਦਾਂ ਘਰ ਪਰਿਵਾਰ ਦੇ ਸਾਰੇ ਸੈੱਟ ਆ? ਲੋ ਬਾਬੇ, ਆਪਾਂ ਕਰਦੇ ਆ ਵਲੌਗ ਦੀ ਸਟਾਰਟਿੰਗ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਨਾਲ ਆਪਾਂ ਲਿਆਂਦੇ ਆ ਚੂਚੇ ਨਵੇਂ ਦੇਸੀ, ਉਹਨਾਂ ਦਾ ਵੀ ਸ਼ੌਂਕ ਕਰਾਉਂਦੇ ਆ। ਨਾਲ ਆਪਾਂ ਆਪਣੇ ਤੁਹਾਨੂੰ ਕੁੱਕੜਾਂ ਕਬੂਤਰਾਂ ਦਾ ਵੀ ਸ਼ੌਂਕ ਕਰਾਵਾਂਗੇ, ਨਾਲ ਤੁਹਾਨੂੰ ਕਬੂਤਰਾਂ ਦਾ ਬੱਚਾ ਵੀ ਦਿਖਾਵਾਂਗੇ ਜਿਹੜਾ ਆਪਾਂ ਹੈਂਡ ਟੇਮ ਕਰਨਾ ਵਾ, ਹੱਥ ਤੇ ਲਾਉਣਾ ਵਾ, ਕੋਈ ਨਹੀਂ ਉਹ ਵੀ ਤੁਹਾਨੂੰ ਦੱਸਾਂਗੇ। ਤੇ ਨਾਲ ਆਪਾਂ ਤੁਹਾਨੂੰ ਆਪਣੇ ਮਾਲ ਡੰਗਰ ਬੱਕਰੇ ਮੁੱਕਰੇ ਦਾ ਸ਼ੌਂਕ ਕਰਾਉਂਦੇ ਰਹਿੰਦੇ, ਨਾਲ ਤੁਹਾਨੂੰ ਉਹ ਵੀ ਦਿਖਾਉਂਦੇ ਆ। ਨਾਲ ਆਪਣੇ ਪੈਣ ਦੇ ਅੱਜ ਮੀਂਹ, ਤੁਹਾਨੂੰ ਉਹ ਵੀ ਸ਼ੌਂਕ ਉਹ ਵੀ ਦਿਖਾਉਂਦੇ ਆ। ਆਪਣੇ ਚਿੱਕੜੀ ਚਿੱਕੜ ਹੋਇਆ, ਪਾਣੀ ਖੜਾ ਹੋਇਆ ਵਾ, ਬਹੁਤ ਮੀਂਹ ਪੈਣ ਦਿਆ। ਤੇ ਵੱਧ ਤੋਂ ਵੱਧ ਆਪਾਂ ਨੂੰ ਕਰੋ ਸਪੋਰਟ, ਤੁਹਾਡੀ ਸਪੋਰਟ ਦੀ ਲੋੜ ਆ ਤੇ ਸਪੋਰਟ ਕਰੋ। ਆਪਾਂ ਇੱਦਾਂ ਹੀ ਜਲਦੀ ਨਵੀਆਂ ਨਵੀਂ ਨਵੀਂ ਤੋਂ ਨਵੀਆਂ ਚੀਜ਼ਾਂ ਲੈ ਕੇ ਆਵਾਂਗੇ। ਜਦੋਂ ਆਪਣੀਆਂ ਬੱਕਰੀਆਂ ਸੇਲ ਹੋ ਗਈਆਂ, ਉਦੋਂ ਆਪਾਂ ਹੋਰ ਦੇਸੀ ਜਾਨਵਰ ਲੈ ਕੇ ਆਵਾਂਗੇ। ਤੁਹਾਨੂੰ ਹੁਣ ਕਰਾਉਂਦੇ ਆਪਾਂ ਆਪਣੇ ਚੂਚਿਆਂ ਦਾ ਵੀ ਸ਼ੌਂਕ ਜਿਹੜੇ ਨਵੇਂ ਲਿਆਂਦੇ ਆ, ਨਾਲ ਪੁਰਾਣਿਆਂ ਦਾ ਵੀ। ਤੇ ਕਰੋ ਚੈੱਕ ਬਾਬਿਓ, ਆਪਣੀ ਮੁਰਗੀ ਆ। ਆਪਣੇ ਕੋਲ ਮੁਰਗਾ ਹੁੰਦਾ ਸੀ ਲਾਲ, ਆਪਣੇ ਕੋਲ ਲਾਲ ਮੁਰਗਾ ਹੁੰਦਾ ਸੀ ਤੇ ਉਹਦੀ ਆ ਮੁਰਗੀ। ਤੇ ਆਪਣੇ ਕੋਲ ਇੱਕ ਨੂਰੀ ਮੁਰਗਾ ਹੁੰਦਾ ਸੀ ਚਿੱਟਾ, ਤੇ ਉਹਦੀ ਪੱਠੀ ਦੀ ਆ। ਉਹ ਆਪਾਂ ਮੁਰਗੀਆਂ ਸੇਲ ਕਰਤੀਆਂ ਸੀ, ਇੱਕ ਆਪਣੀ ਮਰ ਗਈ ਸੀ, ਇੱਕ ਪੱਠੀ ਇਹਦੀ ਮਾਂ ਆਪਾਂ ਸੇਲ ਕਰਤੀ ਸੀ। ਇਹਦੀ ਆਪਣੇ ਕੋਲ ਨਾਨੀ ਬੈਠੀ ਆ, ਇਹਦੀ ਨਾਨੀ ਇਹਦੀ ਨਾਨੀ ਆਪਣੇ ਕੋਲ ਬੈਠੀ ਆ ਤੇ ਉਹ ਵੀ ਉਹਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ। ਤੇ ਕਰੋ ਚੈੱਕ ਬਾਬੂ, ਆਹ ਆਪਣੇ ਦੇਸੀ ਜਾਨਵਰ ਆ ਪੁਰਾਣੇ, ਦੱਸਿਓ ਕਿੱਦਾਂ ਦੇ ਲੱਗੇ ਕਮੈਂਟਾਂ ਦੇ ਵਿੱਚ। ਆਹ ਆਪਣੀ ਮੁਰਗੀ ਆ ਕਾ ਲਾਲ, ਤੁਹਾਨੂੰ ਜਿਹੜੀ ਆਪਾਂ ਹੁਣੇ ਦੱਸ ਕੇ ਹਟੇ ਆ। ਉਧਰ ਆਪਣਾ ਨੂਰੀ ਮੁਰਗਾ ਤੁਰਿਆ ਫਿਰਦਾ ਵਾ। ਤੇ ਆਪਾਂ ਤੁਹਾਨੂੰ ਆਪਣੇ ਦੇਸੀ ਜਾਨਵਰਾਂ ਦਾ ਵੀ ਸ਼ੌਂਕ ਕਰਾ ਦਿੰਨੇ ਆ, ਤੇ ਤੁਸੀਂ ਦੱਸਿਓ ਫੇ ਕਿੱਦਾਂ ਦੇ ਲੱਗੇ, ਤੇ ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਦੇਸੀ ਜਾਨਵਰ ਆਪਾਂ ਪਹਿਲਾਂ ਆਪਣੇ ਇੱਧਰ ਵੜੇ ਹੋਏ ਆ। ਇਹ ਬਾਬੇ ਖੁੱਡੇ 'ਚ ਬਹੁਤ ਵੜਦੇ ਆ, ਉਹ ਤੁਹਾਨੂੰ ਪਤਾ ਫਾਰਮਾਂ ਦੇ ਵਿੱਚ ਹੀ ਰਹਿੰਦੇ ਹੁੰਦੇ ਆ ਤੇ ਉੱਥੇ ਇਹਨਾਂ ਦੀ ਹੁੰਦੀ ਆ ਆਦਤ ਫਾਰਮਾਂ 'ਚ ਰਹਿਣ ਦੀ। ਤੇ ਇਹ ਹਜੇ ਡਰਦੇ ਆ ਆਪਣੇ ਦੂਜੇ ਜਾਨਵਰਾਂ ਕੋਲ। ਚਲੋ, ਤੇ ਆ ਆਪਣੇ ਇਹਨਾਂ ਕੋਲ ਡਰਦੇ ਆ ਅਸੀਲਾਂ ਕੋਲੋਂ। ਤੇ ਇੱਕ ਵਾਰ ਟੇਕ ਲੈਣ ਦਿਓ ਤੁਹਾਨੂੰ ਇਹਨਾਂ ਦਾ, ਫੇਰ ਸ਼ੌਂਕ ਕਰਾਉਂਦੇ ਆ। ਦੱਸਿਓ ਕਿੱਦਾਂ ਦੇ ਲੱਗੇ ਤੁਸੀਂ ਕਮੈਂਟਾਂ ਦੇ ਵਿੱਚ, ਤੇ ਚੰਗੀ ਤਰ੍ਹਾਂ ਦੱਸਿਓ। ਆਪਣੇ ਜਾਨਵਰਾਂ ਦਾ ਕਰੋ ਸ਼ੌਂਕ ਦੇਸੀਆਂ ਦਾ। ਤੇ ਇੱਕ ਵਾਰ ਆਪਣੀਆਂ ਬੱਕਰੀਆਂ ਹੋ ਜਾਣ ਸੇਲ, ਆਪਾਂ ਹੋਰ ਲਿਆਉਣੇ ਆ ਦੇਸੀ ਜਾਨਵਰ। ਤੇ ਆਹ ਤਿੰਨ ਮੁਰਗੀਆਂ ਵਾ, ਇੱਕ ਮੁਰਗਾ ਵਾ ਤੇ ਤਿੰਨ ਚੂਚੇ ਆਪਣੇ ਕੋਲ ਅੱਗੇ ਹੈਗੇ ਆ। ਇਹਨਾਂ ਨੇ ਅਗਲੇ ਮਹੀਨੇ ਤੱਕ ਦੇਣ ਲੱਗ ਜਾਣਗੇ ਆਂਡੇ, ਜਾਂ ਤੋਂ ਅਗਲੇ ਮਹੀਨੇ ਤੱਕ, ਤੇ ਸਿਆਲਾਂ ਤੱਕ ਇਹਨਾਂ ਨੇ ਆਂਡੇ ਦੇਣ ਲੱਗ ਜਾਣੇ ਆ। ਫੂੰਜੇ ਫੂੰਜੇ ਇਹਨਾਂ ਦੇ ਟੁੱਟੇ ਹੋਏ, ਤੁਹਾਨੂੰ ਪਤਾ ਆਪਾਂ ਲਿਆਂਦੇ ਪਰ ਉੱਥੋਂ ਫਾਰਮ ਵਿੱਚੋਂ ਜਿੱਥੋਂ ਚੂਚੇ ਮਿਲਦੇ ਆ, ਉੱਥੇ ਤੁਹਾਨੂੰ ਪਤਾ ਜ਼ਿਆਦੇ ਹੋਣ ਦਾ ਕਰ ਕਰ ਖੰਭ ਖੁੰਭ ਖਾਧੇ ਹੁੰਦੇ ਆ। ਤੇ ਇਹਨਾਂ ਨੂੰ ਆਪਾਂ ਇੱਦਾਂ ਖੁੱਲ੍ਹੇ ਫਿਰਦੇ ਇੱਥੇ ਫਿਰਨ। ਤੇ ਤੁਹਾਨੂੰ ਆਪਾਂ ਆਪਣੇ ਪੁਰਾਣਿਆਂ ਚੂਚਿਆਂ ਦਾ ਵੀ ਸ਼ੌਂਕ ਕਰਾਉਂਦੇ ਆ, ਤੇ ਪੁਰਾਣਿਆਂ ਚੂਚਿਆਂ ਦਾ ਵੀ ਸ਼ੌਂਕ ਕਰਾਉਂਦੇ, ਤੁਹਾਨੂੰ ਨੂਰੀ ਮੁਰਗੇ ਦਾ ਵੀ ਸ਼ੌਂਕ ਕਰਾਉਂਦੇ ਆ। ਨੂਰੀ ਮੁਰਗਾ ਆਪਾਂ ਬਾਹਲਾ ਸ਼ੌਂਕ ਨਹੀਂ ਕਰਾਉਣਾ। ਆਹ ਕਰੋ ਆਪਣੀ ਮੁਰਗੀ ਦਾ ਚੈੱਕ, ਆਪਣੀ ਨੂਰੀ ਮੁਰਗੀ ਆ।
ਇਹ ਉਹ ਚਿੱਟੇ ਪੱਠੇ ਦੀ, ਚਿੱਟੇ ਪੱਠਾ ਵਾ ਜਿਹੜਾ ਆਪਣਾ ਨੂਰੀ, ਉਹਦੀ ਸਗੀ ਭੈਣ ਆ। ਤੇ ਆਹ ਆਪਣੀ ਹੈਗੀ ਆ ਕਾਲੀ ਮੁਰਗੀ। ਤੇ ਕਿਸੇ ਦਿਨ ਬਾਬਿਓ ਆਪਾਂ ਵਲੌਗ ਬਣਾਵਾਂਗੇ, ਤੁਹਾਨੂੰ ਦੱਸਾਂਗੇ ਆਪਣੇ ਕੋਲ ਕਿਹਦੇ ਕਿਹਦੇ ਮਾਂ ਪਿਓ ਬੈਠੇ ਆ। ਆਪਾਂ ਤੁਹਾਨੂੰ ਆਪਣੇ ਆਹ ਮੁਰਗੀਆਂ ਦਾ ਵੀ ਸਾਰਾ ਕੁਝ ਦੱਸਾਂਗੇ, ਕਹਾਣੀ ਦੱਸਾਂਗੇ, ਕਿਹਦੀ ਪੱਠੀ ਆ, ਕਿਹੜੇ ਮੁਰਗੇ ਦੀ ਕਿਹੜੀ ਮਾਂ ਵਾ, ਤੁਹਾਨੂੰ ਉਹਨਾਂ ਦਾ ਸਾਰਾ ਕੁਝ ਦੱਸਾਂਗੇ। ਇੱਕ ਮੁਰਗੀ ਆਪਾਂ ਬਾਈ ਹੋਈ ਆ ਆਂਡਿਆਂ ਤੇ, ਕੋਈ ਨਹੀਂ ਉਹਦਾ ਵੀ ਤੁਹਾਨੂੰ ਦੱਸਾਂਗੇ। ਤੇ ਇੱਧਰ ਆਪਣੀਆਂ ਬੱਕਰੀਆਂ ਵਾ, ਕਰੋ ਚੈੱਕ, ਦੱਸਿਓ ਕਿੱਦਾਂ ਦੀਆਂ ਲੱਗੀਆਂ। ਆਹ ਆਪਣੀਆਂ ਬੱਕਰੀਆਂ ਵਾ, ਆਪਣਾ ਮਾਲ ਡੰਗਰ ਆਪਾਂ ਅੰਦਰ ਬੰਨਿਆ ਹੋਇਆ ਵਾ। ਤੇ ਆਪ ਤੁਸੀਂ ਵੱਧ ਤੋਂ ਵੱਧ ਕਰੋ ਸਪੋਰਟ ਬਾਬਿਓ, ਬਲੌਗ ਤੇ ਬਲੌਗ ਆਪਾਂ ਸਿੱਟੀ ਜਾਣੇ ਆ। ਆਹ ਆਪਣਾ ਮਾਲ ਡੰਗਰ ਆ, ਆਪਣੇ ਚੂਚੇ ਆ, ਕਰੋ ਚੈੱਕ। ਆਹ ਆਪਣੇ ਹੈਗੇ ਆ ਪੁਰਾਣੇ ਚੂਚੇ, ਦੱਸਿਓ ਤੁਸੀਂ ਕਿੱਦਾਂ ਦੇ ਲੱਗੇ ਕਮੈਂਟਾਂ ਦੇ ਵਿੱਚ। ਆ ਪੁਰਾਣੇ ਚੂਚਿਆਂ ਦਾ ਵੀ ਦੱਸਿਓ। ਇਹਨਾਂ ਦੇ ਵਿੱਚ ਆਹ ਵਾ ਇੱਕ ਆਪਣਾ ਗੰਜਾ ਮੁਰਗਾ ਲੱਗਦਾ ਵਾ, ਇੱਕ ਉਹ ਮੁਰਗਾ, ਇੱਕ ਮੁਰਗੀ। ਤੇ ਇਹ ਆਪਣੇ ਕੋਲ ਆਪਣੇ ਕੋਲ ਸੱਤ ਹੋ ਗਏ, ਚਾਰ ਉਹ, ਤਿੰਨ ਆ ਸੱਤ। ਤੇ ਆਹ ਆਪਣੇ ਕੋਲ ਜਾਨਵਰ ਹੋ ਗਏ। ਆਹ ਆਪਣੇ ਆ ਗਏ ਕੁੱਕੜ ਸਾਰੇ, ਦੱਸਿਓ ਫੇ ਕਿੱਦਾਂ ਦੇ ਲੱਗੇ। ਨਾਲ ਆਪਾਂ ਤੁਹਾਨੂੰ ਆਪਣੇ ਕਬੂਤਰਾਂ ਦਾ ਵੀ ਸ਼ੌਂਕ ਕਰਾ ਦਿੰਨੇ ਆ। ਤੇ ਕੱਲ੍ਹ ਨੂੰ ਬਲੌਗ ਆਪਾਂ ਵੀ ਤੁਹਾਨੂੰ ਦਿਖਾਵਾਂਗੇ, ਆਪਣੇ ਕੁੱਕੜਾਂ ਦੀ ਕਹਾਣੀ ਦੱਸਾਂਗੇ ਕਿਹਦੀ ਕਿੱਦਾਂ ਆਪਾਂ ਇੱਥੇ ਬੋਰਾ ਲਾਇਆ ਸੀ, ਵੱਛ ਨਾ ਜਾਵੇ ਅੰਦਰ। ਤੇ ਕਬੂਤਰਾਂ ਵਾਸਤੇ ਬਾਬੇ ਫਿਰ ਬਸ ਜਲਦੀ ਖੁੱਡਾ ਪਾ ਲੈਣਾ ਹੁਣ। ਇੱਧਰ ਕਰੋ ਚੈੱਕ, ਆਹ ਕਬੂਤਰਾਂ ਨੇ ਬੱਚਾ ਕੱਢਿਆ ਡੱਬਾ। ਦੇਖਦੇ ਹਾਂ ਸ਼ਾਇਦ ਇਹਨੂੰ ਹੈਂਡ ਟੇਮ ਕਰੀਏ, ਸ਼ਾਇਦ ਇਹਨੂੰ ਆਪਾਂ ਡਾਈਏ, ਹੋਰ ਪਤਾ ਨਹੀਂ। ਆਹ ਆਪਣਾ ਕਬੂਤਰ ਆ ਮੇਨ ਚਿੱਟੀਆਂ ਵਾਲਾ, ਦੱਸਿਓ ਫੇ। ਤੇ ਆਹ ਤੁਹਾਨੂੰ ਆਪਾਂ ਆਪਣੇ ਬੱਚੇ ਦਾ ਵੀ ਸ਼ੌਂਕ ਕਰਾ ਦਿੰਦੇ ਕਬੂਤਰਾਂ ਦਾ। ਆਹ ਦੱਸਣਾ ਨਹੀਂ ਗਾ ਆਪਾਂ ਕਿਹੜੀ ਜੋੜੀ ਦਾ ਵਾ। ਆਹ ਆਪਣੇ ਕਬੂਤਰ ਵਾ, ਦੱਸਿਓ ਕਿੱਦਾਂ ਦੇ ਲੱਗੇ। ਚਲੋ ਬਾਬੇ ਲਾ ਦਿੰਦੇ ਖੁੱਡਾ ਇਹਨਾਂ ਦਾ ਆਪਾਂ ਬਸ ਜਲਦੀ ਪਾ ਲੈਣਾ ਵਾ। ਜਿੱਦਣ ਖੁੱਡਾ ਪੈ ਗਿਆ ਤੁਹਾਨੂੰ ਉਦਣ ਹੀ ਦੱਸਾਂਗੇ, ਪਹਿਲਾਂ ਨਹੀਂ ਆਪਾਂ ਦੱਸਣਾ। ਤੇ ਚਲੋ ਫਿਰ ਬਾਬਿਓ ਆਪਾਂ ਹੁਣ ਮਿਲਦੇ ਹਾਂ ਅਗਲੇ ਵਲੌਗ 'ਚ। ਆਪਣੀ ਵੀਡੀਓ ਵਧੀਆ ਲੱਗੀ ਹੋਊਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ, ਚੈਨਲ ਕਰੋ ਸਬਸਕ੍ਰਾਈਬ, ਵੱਧ ਤੋਂ ਵੱਧ ਕਰੋ ਸਪੋਰਟ। ਬਾਏ ਬਾਏ ਜੀ ਸਾਰੇ ਵੀਰਾਂ ਭਰਾ।